Pro Channel 2 TV ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਲੋਕ ਸਭਾ ਖਡੂਰ ਸਾਹਿਬ ਚੋਣਾਂ ਬਹੁਤ ਨਜ਼ਦੀਕ, ਸਮਾਂ ਜਿਹੜਾ ਬਿਲਕੁਲ ਥੋੜਾ ਹੁਣ ਰਹਿ ਚੁੱਕਾ ਹੈ। 7 ਤਰੀਕ ਨੂੰ ਜਿਹੜਾ ਵਾ ਹੁਣ ਕਾਗਜ਼ ਜਿਹੜੇ ਆ ਉਹ ਦਾਖਲ ਹੋਣਗੇ। ਅਸੀਂ ਪਹੁੰਚੇ ਹਾਂ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਵਿਧਾਨ ਸਭਾ ਹਲਕਾ ਖਡੂਰ ਸਾਹਿਬ। ਇਹ ਸਰ, ਤੁਹਾਡਾ Pro Channel 2 TV ਤੇ ਸਵਾਗਤ ਹੈ ਜੀ।
ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਸਰ, ਜਿਹੜਾ ਕਿ ਲੋਕ ਸਭਾ ਦੀਆਂ ਵੋਟਾਂ ਆ ਗਈਆਂ ਔਰ ਤੁਹਾਨੂੰ ਤਿੰਨ ਅਹੁਦੇ ਮਿਲੇ ਨੇ ਤੇ ਹੁਣ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲ ਗਈ ਆ। ਇਸ ਜ਼ਿੰਮੇਵਾਰੀ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਤੁਹਾਡੀ ਜਿਹੜੀ ਕੈਂਪੇਨ ਵਾ ਉਹ ਇਸ ਲੋਕ ਸਭਾ ਖਡੂਰ ਸਾਹਿਬ ਵਾਸਤੇ ਹੋਵੇਗੀ?
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਆਪਣੀ ਪਾਰਟੀ ਦਾ ਕਿ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਇਸ ਕੈਂਪੇਨ ਦਾ ਜਿਹੜਾ ਵਾ ਉਹ ਇੰਚਾਰਜ ਲਾਇਆ ਕਮੇਟੀ ਦਾ, ਤਾਂ ਮੈਂ ਬਿਲਕੁਲ ਉਹਨਾਂ ਦੀ ਆਸ 'ਤੇ ਜਿਹੜਾ ਖਰਾ ਉਤਰੂੰਗਾ। ਤੇ ਕੰਪੇਨ ਸਾਡੀ ਵਧੀਆ ਚੱਲ ਰਹੀ ਹੈ, ਵੈਸੇ ਹੀ ਵਧੀਆ ਚੱਲ ਰਹੀ ਹੈ ਕਿ ਲੋਕਾਂ ਦੇ ਕੰਮ ਕੀਤੇ ਨੇ ਸਾਰੇ ਸਾਡੇ ਮੰਤਰੀ ਸਾਹਿਬਾਨਾਂ ਨੇ ਵੀ, ਐਮਐਲਏ ਨੇ ਵੀ, ਤੇ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਚੰਗੇ ਕੰਮ ਕੀਤੇ ਨੇ, ਸਰਕਾਰ ਨੇ ਕੰਮ ਕੀਤੇ ਨੇ ਤੇ ਲੋਕ ਉਹਦਾ ਫਤਵਾ ਜਿਹੜਾ ਕਿ ਦੇਣਗੇ।
ਇਹ ਸਰ, ਤੁਹਾਡਾ ਬੜਾ ਫੇਮਸ ਹੋਇਆ ਸੀ, ਐਮਐਲਏ ਨਹੀਂ, ਨੇਤਾ ਨਹੀਂ, ਬੇਟਾ। ਕੀ ਬੇਟਾ ਜਿਹੜਾ ਵਾ ਉਹ ਕਹਿੰਦੇ ਨੇ ਕਿ ਬੇਟਾ ਹੀ ਹੁੰਦੇ ਨੇ ਕਿ ਹਰ ਦੁੱਖ ਸੁੱਖ ਵਿੱਚ ਸਾਂਝੇ ਹੁੰਦੇ ਨੇ।
ਬਿਲਕੁਲ ਜੀ, ਮੈਂ ਆਪਣੇ ਹਲਕੇ ਦੇ ਲਈ ਜਦੋਂ ਵੀ ਮੈਨੂੰ ਸਮਾਂ ਮਿਲਿਆ ਤੇ ਮੈਂ ਦੁੱਖ ਸੁੱਖ ਦੇ ਵਿੱਚ ਜਿੰਨਾ ਵੀ ਜਾ ਸਕਦਾ। ਇਹ ਜ਼ਰੂਰ ਆ ਕਿ ਮੈਂ ਰਾਜਨੀਤੀ ਦੇ ਵਿੱਚ ਇਕੱਲਾ ਬੰਦਾ, ਪਰਿਵਾਰ 'ਚ ਜ਼ਿਆਦਾ ਜੀਅ ਨਹੀਂ ਹੈਗੇ ਵੀ ਜਿਹੜੇ ਕਵਰ ਕਰ ਸਕਣ, ਤੇ ਉਹਦੇ ਕਰਕੇ ਕਿਸੇ ਵੇਲੇ ਕੋਈ ਚੀਜ਼, ਕੋਈ ਖੁਸ਼ੀ ਦੀ, ਗਮੀ ਦੀ ਕਿਸੇ ਵੇਲੇ ਛੁੱਟ ਸਕਦੀ ਆ। ਵੈਸੇ ਮੈਂ ਕੋਸ਼ਿਸ਼ ਕਰਦਾ ਜਦੋਂ ਹਲਕੇ ਦੇ ਵਿੱਚ ਹੋਵਾਂ ਤੇ ਜ਼ਰੂਰ ਆਪਣੇ ਹਲਕੇ ਦੇ ਲੋਕਾਂ ਨਾਲ ਦੁੱਖ ਸੁੱਖ ਸਾਂਝਾ ਕਰਾਂ।
ਇਹ ਐਮਐਲਏ ਸਾਹਿਬ, ਇਹ ਦੇਖਣ ਨੂੰ ਇੱਕ ਚੀਜ਼ ਬੜੀ ਮਿਲਦੀ ਆ, ਜਦੋਂ ਇਲੈਕਸ਼ਨ ਦਾ ਦੌਰ ਆ ਜਾਂਦਾ ਤੇ ਜਦੋਂ ਆਪਾਂ ਸਟੇਜ ਤੇ ਖਲੋਨੇ ਆ ਤੇ ਜ਼ਬਾਨ ਫਿਸਲ ਜਾਂਦੀ ਹੈ, ਕੁਛ ਐਸੀ ਚੀਜ਼ ਹੋ ਜਾਂਦੀ ਆ ਜਿਹਦੇ ਵਾਸਤੇ ਮੁੜ ਕੇ ਮਾਫੀਆਂ ਮੰਗਣੀਆਂ ਪੈਂਦੀਆਂ ਨੇ। ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਜਿਹੜੇ ਉਮੀਦਵਾਰ ਨੇ ਜਾਂ ਉਹਨਾਂ ਦੇ ਨਾਲ ਤੁਰਦੇ ਨੇ ਕਿ ਇਹ ਗੱਲਾਂ ਕਰਨੀਆਂ ਠੀਕ ਨੇ ਕਿ ਜਾਂ ਗਲਤ ਹੈ?
ਦੇਖੋ, ਮੈਂ ਤੇ ਕਹਿੰਦਾ ਵੀ ਇਸ਼ੂ ਬੇਸਡ ਪੋਲਿਟਿਕਸ ਜਿਹੜੀ ਹੋਣੀ ਚਾਹੀਦੀ ਹੈ ਕਿ ਤੁਹਾਡੇ ਮੁੱਦੇ ਕੀ ਨੇ। ਜਿਹੜਾ ਖੜਿਆ ਹੈ ਚੋਣਾਂ ਦੇ ਵਿੱਚ ਉਹ ਕਵੇ, ਉਹ ਦੱਸੇ ਕਿ ਜੇ ਮੈਂ ਬਣਦਾ ਤਾਂ ਮੈਂ ਤੁਹਾਡੇ ਆਪਣੇ ਇਲਾਕੇ ਲਈ ਕੀ ਕਰਾਂਗਾ, ਠੀਕ ਹੈ। ਤੇ ਜਿਹੜੇ ਵਿਰੋਧੀ ਨੇ ਜਾਂ ਜਿਹੜਾ ਪਹਿਲੀ ਵਾਰੀ ਖੜ੍ਹਾ ਹੈ ਉਹ ਦੱਸੇ ਵੀ ਜਦੋਂ ਤੁਹਾਡੇ ਬਣੇ ਸੀ ਉਦੋਂ ਆਹ ਕੰਮ ਹੋ ਸਕਦੇ ਸੀ, ਇਹਨਾਂ ਨੇ ਉਦੋਂ ਆਹ ਕੰਮ ਕੀਤੇ ਨਹੀਂ, ਮੈਂ ਬਣਦਾ ਤੇ ਮੈਂ ਕਰਾਂਗਾ। ਤਾਂ ਬਸ ਜੇ ਵਿਰੋਧੀਆਂ ਨੂੰ ਲੱਗਦਾ ਤਾਂ ਉਹਨੂੰ ਮੁੱਦਿਆਂ ਦੇ ਆਧਾਰ 'ਤੇ ਘੇਰਨ, ਮਤਲਬ ਇੱਧਰ ਦੀ ਉੱਧਰ ਦੀ ਹੋਸ਼ੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ।
ਅੱਜ ਜਿਸ ਤਰ੍ਹਾਂ ਹੁਣ ਵੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਗੱਲ ਕੀਤੀ ਗਈ ਆ, ਭਰੇ ਬੈਠੇ ਸੀ ਤਾਂ ਸਾਰੇ ਵਿੱਚ ਕਿ ਇਹਨਾਂ ਦੇ ਤੇ, ਮਨਜਿੰਦਰ ਸਿੰਘ ਲਾਲਪੁਰੇ ਦੇ ਤੇ ਭੋਗ ਤੇ ਵੀ ਨਹੀਂ ਜਾਣਗੇ।
ਦੇਖੋ, ਇਹ ਗਲਤ ਗੱਲ ਹੈ। ਇਹ ਸਾਡੇ ਸਾਬਕਾ ਵਿਧਾਇਕ ਦੇ ਘਰੇ ਕੋਈ ਇਕੱਠ ਹੋਇਆ ਸੀ ਤੇ ਉੱਥੇ ਸਰਦਾਰ ਕੁਲਬੀਰ ਸਿੰਘ ਜੀਰਾ ਨੇ ਕਹਿ ਦਿੱਤਾ ਕਿ ਦੋਵੇਂ ਬਾਹਾਂ ਖੜੀਆਂ ਕਰਕੇ ਜੈਕਾਰੇ ਲਾਇਓ, ਤੇ ਜਿਹਨੇ ਅੱਧੀ ਡੇਢ ਕੀਤੀ ਖਰੇ ਇੱਦਾਂ ਕੁਝ ਕਿਹਾ ਵੀ ਉਹ ਸ਼ਾਇਦ ਲਾਲਪੁਰੇ ਦੇ ਘਰੋਂ ਹੋ ਕੇ ਆਏ ਹੋਣਗੇ। ਤੇ ਸਾਡੇ ਸਾਬਕਾ ਵਿਧਾਇਕ ਨੇ ਦਬਾ ਦਬ ਮਾਈਕ ਫੜ ਲਿਆ ਤੇ ਫੜ ਕੇ ਕਹਿ ਦਿੱਤਾ ਜੀ ਵੀ ਜਿੰਨੇ ਬੈਠੇ ਨਾ, ਇਹ ਤੇ ਲਾਲਪੁਰੇ ਦੇ ਸਸਕਾਰ ਤੇ ਵੀ ਨਹੀਂ ਜਾਣਗੇ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਪਹਿਲੀ ਗੱਲ ਕਿ ਸਿਆਸਤ ਆ, ਇਹਦੇ ਵਿੱਚ ਕੋਈ ਆਪਾਂ ਕਿਸੇ ਨੂੰ ਮਾਰਨ ਮਰਾਉਣ ਨਹੀਂ ਆਏ, ਪਰ ਜੇ ਤੁਸੀਂ ਇੰਨੇ ਹੀ ਮੇਰੇ ਤੋਂ ਤੰਗ ਹੋ ਤੇ ਵੈਸੇ ਗੁਰਦੁਆਰੇ ਜਾ ਕੇ ਪ੍ਰਸ਼ਾਦ ਕਰਾ ਦਿਓ ਵੀ ਇਹ ਮਰ ਮੁਰ ਹੀ ਜਾਵੇ, ਠੀਕ ਹੈ ਨਾ। ਲੋਕਾਂ 'ਚ ਗੱਲਾਂ ਨੂੰ ਕਰਨ ਦਾ ਕੀ ਉਹ ਹੈ, ਹਮੇਸ਼ਾ ਸੁੱਖ ਮੰਗਣੀ ਚਾਹੀਦੀ ਹੈ, ਚਾਹੇ ਦੁਸ਼ਮਣ ਵੀ ਹੋਵੇ। ਹਰ ਬੰਦੇ ਦਾ ਇੱਕ ਪਰਿਵਾਰ ਆ ਤੇ ਉਹਦੇ 'ਚ ਖੁਸ਼ ਰਹਿਣਾ ਚਾਹੁੰਦਾ ਹੈ। ਇੱਕੋ ਵਾਰ ਜ਼ਿੰਦਗੀ ਮਿਲਦੀ ਹੈ। ਇਹ ਵੋਟਾਂ ਨੇ, ਵੋਟਾਂ ਲੈਣ ਦੇ ਤੁਸੀਂ ਘੇਰੋ ਮੈਨੂੰ, ਮੈਨੂੰ ਪੁੱਛੋ 2 ਸਾਲ 'ਚ ਕੀ ਕੀਤਾ ਈ ਭਾਊ, ਠੀਕ ਹੈ। 2 ਸਾਲ 'ਚ ਜੇ ਮੈਂ ਕਿਤੇ ਕੋਈ ਪੈਸੇ ਖਾਧੇ ਆ, ਕੋਈ ਗੱਲਬਾਤ ਆ, ਜਾਂ ਮੈਂ ਇਮਾਨਦਾਰ ਨਹੀਂ ਰਿਹਾ, ਕੋਈ ਚੋਰੀ ਕੀਤੀ ਪੈਸੇ ਦੀ, ਤਾਂ ਮੈਨੂੰ ਦੱਸਣ ਕਿ ਭਾਈ ਇੱਥੋਂ ਲੁੱਟਿਆ, ਇੱਥੋਂ ਲੁੱਟਿਆ, ਉੱਤੇ ਉਹ ਲੋਕਾਂ ਦੇ ਵਿੱਚ ਚੀਜ਼ਾਂ ਲੈ ਕੇ ਜਾਣ, ਠੀਕ ਹੈ। ਤੇ ਪਰ ਆਪਾਂ ਨੂੰ ਇਸ਼ੂ ਬੇਸਡ ਪੋਲਿਟਿਕਸ ਜਿਹੜੀ ਉਹ ਕਰਨੀ ਚਾਹੀਦੀ ਆ। ਤੇ ਬਾਕੀ ਇਹ ਤੇ ਮੇਰਾ ਭੋਗ ਪਾਉਣ ਨੂੰ ਬੜੇ ਚਿਰ ਦੇ ਫਿਰਦੇ ਆ ਵੀ ਇਹਨਾਂ ਤੇ ਮਤਲਬ ਇਹ ਰੜਕਦਾ ਵਾ ਵੀ ਯਾਰ ਇਹ ਮਤਲਬ ਅਸਲ 'ਚ ਨਾ ਗੱਲ ਮੈਂ ਤੁਹਾਨੂੰ ਦੱਸਦਾ ਕੀ ਹੈ ਕਿ ਜਿਹੜੀ ਪੋਲਿਟਿਕਸ ਨਾ ਇਹਨਾਂ ਨੇ ਲੋਕਾਂ ਨੂੰ ਬੜੀ ਮਹਿੰਗੀ ਕਰਕੇ ਵਿਖਾਈ ਹੈ। ਇਹ ਤੇ ਜੀ ਅਰਬਾਂ ਦਾ ਕੰਮ ਆ, ਕਰੋੜਾਂ ਦਾ ਕੰਮ ਆ, ਇਹ 'ਚ ਤੇ ਮਾੜਾ ਬੰਦਾ ਆ ਹੀ ਨਹੀਂ ਸਕਦਾ ਜੀ, ਐਵੇਂ ਜਿਵੇਂ ਹੀ। ਤੇ ਵੀ ਜਿਹੜਾ ਐਮਐਲਏ ਹੁੰਦਾ ਪਤਾ ਨਹੀਂ ਕੀ ਹਊਆ ਹੁੰਦਾ, ਉਹ ਸਾਰਾ ਇਹਨਾਂ ਨੇ ਪ੍ਰਭਾਵ ਲੋਕਾਂ ਦੇ ਦਿਮਾਗ 'ਤੇ ਪਾਇਆ ਹੈ। ਉਹ ਜਦੋਂ ਹੁਣ ਆਪਾਂ ਬਣੇ ਆ ਨਾ, ਆਪਾਂ ਲੋਕਾਂ ਨੇ ਉਹ ਇਹਨਾਂ ਦਾ ਵਹਿਮ ਕੱਢਤਾ ਵੋਟਾਂ ਪਾ ਕੇ, ਇੱਕ ਆਮ ਘਰ ਦੇ ਮੁੰਡੇ ਨੂੰ ਮਤਲਬ ਐਮਐਲਏ ਬਣਾ ਤਾ। ਤੇ ਹੁਣ ਉਹ ਪਚਦੀ ਨਹੀਂ ਚੀਜ਼, ਦੁੱਖ ਹੁੰਦਾ ਵੀ ਹਾਏ ਇਹ ਕੁਰਸੀ ਮੇਰੇ ਕੋਲ ਹੁੰਦੀ ਸੀ। ਭਈ ਹੁੰਦੀ ਸੀ, ਲੋਕਾਂ ਦੇ ਕੰਮ ਕਰਦੇ ਹੋ ਆਪੇ ਨਾ ਜਾਂਦੀ। ਨਾਲੇ ਕਿਸੇ ਦੇ ਪਿਓ ਦੀ ਥੋੜ੍ਹਾ ਵਾ, ਇਹ ਲੋਕਾਂ ਦੀ ਕੁਰਸੀ ਆ, ਲੋਕਾਂ ਦੀ ਮਰਜ਼ੀ ਆ ਕਿਹਨੂੰ ਦੇਣੀ, ਏ ਨੂੰ ਦੇਣੀ, ਬੀ ਨੂੰ ਦੇਣੀ, ਸੀ ਨੂੰ ਦੇਣੀ, ਲੋਕਾਂ ਦੀ ਜਾਇਦਾਦ ਇਹ ਕੁਰਸੀ ਜਿਹੜੀ ਲੋਕਾਂ ਦੀ ਆ। ਇਹ ਜਿਹੜੇ ਅੱਜ ਮੈਂ ਚੱਲਦਾ ਵਾਂ, ਜਿਹੜੇ ਪ੍ਰੋਟੋਕੋਲ ਦੇ ਤਹਿਤ ਜਾਂ ਮੈਨੂੰ ਮੁਲਾਜ਼ਮ ਮਿਲੇ ਨੇ ਜਾਂ ਉਹ ਸਲੂਟ ਕਰਦੇ ਨੇ ਜਾਂ ਕਿਤੇ ਹੋਰ ਜਾਂਦਾ, ਜਿਹੜੇ ਸਲੂਟ ਵੱਜਦੇ ਨੇ ਉਹ ਮੈਨੂੰ ਮਨਜਿੰਦਰ ਸਿੰਘ ਲਾਲਪੁਰੇ ਨੂੰ ਨਹੀਂ ਵੱਜਦੇ। ਉਹ ਬੰਦੇ ਨੂੰ ਵਹਿਮ ਹੋ ਜਾਂਦਾ ਕਿ ਮੈਨੂੰ ਵੱਜਦੇ ਆ, ਇਹ ਲੋਕਾਂ ਨੂੰ ਵੱਜਦੇ, ਲੋਕਾਂ ਨੇ ਤਾਕਤ ਦਿੱਤੀ ਹੁੰਦੀ ਆ, ਠੀਕ ਹੈ। ਇਹ ਜਿਹੜਾ ਸਲੂਟ ਅੱਗੋਂ ਕਰਮਚਾਰੀ ਕਰਦਾ, ਅਸੀਂ ਬਰਾਬਰ ਉਹਨੂੰ ਜਿਹੜਾ ਜਵਾਬ ਦਿੰਦੇ ਆ, ਉਹਨੇ ਚੇਅਰ ਨੂੰ ਸਲੂਟ ਜਿਹੜਾ ਉਹ ਕੀਤਾ ਹੁੰਦਾ ਤੇ ਉਹ ਚੇਅਰ ਲੋਕਾਂ ਦੀ ਆ ਤੇ ਚੇਅਰ ਦਾ ਵੀ ਫਰਜ਼ ਹੁੰਦਾ ਕਿ ਉਹ ਵਾਪਸ ਉਹਨੂੰ ਸਲੂਟ ਦੇਵੇ। ਸੋ ਉਹ ਜਦੋਂ ਹੁਣ ਇਹਨਾਂ ਕੋਲ ਚੀਜ਼ਾਂ ਗਵਾਚ ਗਈਆਂ, ਪਹਿਲਾਂ ਲੱਗਦਾ ਸੀ ਕਿਹੜਾ ਕਿਸੇ ਨੇ ਆਉਣਾ ਹੈ, ਕਰੋ ਕੰਮ ਨਾ ਕਰੋ, ਹਲਕੇ 'ਚ ਵੜੋ ਚਾਹੇ ਨਾ ਵੜੋ, ਤੇ ਉਹ ਹੁਣ ਚੀਜ਼ਾਂ ਇਹਨਾਂ ਨੂੰ ਜਿਹੜੀਆਂ ਉਹ ਪਚਦੀਆਂ ਨਹੀਂ ਹੈਗੀਆਂ। ਜਦੋਂ ਇੱਕ ਆਮ ਘਰ ਦਾ ਮੁੰਡਾ ਕੁਰਸੀ 'ਤੇ ਬੈਠਾ ਹੱਸਦਾ ਵਾ ਤੇ ਉਹ ਇਹਨਾਂ ਨੂੰ ਫਿਰ ਜਦੋਂ ਇਹ ਵੀਡੀਓ ਵੇਖਦੇ ਹੋਣਗੇ ਤੇ ਬੁਖਾਰ ਹੀ ਚੜ੍ਹਦਾ ਇਹਨਾਂ ਨੂੰ। ਤੇ ਹੁਣ ਵੇਖੋ ਐਡੀ ਅੰਦਰੋਂ ਇੰਨੇ ਤੰਗ ਆ ਵੀ ਸਸਕਾਰ ਹੀ ਮਤਲਬ ਮੇਰਾ ਤੇ ਭੋਗ ਪਾਉਣ ਤੇ ਹੀ ਆ ਗਏ, ਹੈ ਨਾ। ਤੇ ਬਾਕੀ ਲੋਕਾਂ ਨੇ ਜਿਤਾਇਆ ਵਾ ਤੇ ਲੋਕਾਂ ਦਾ ਫੈਸਲਾ ਹੁੰਦਾ ਹੈ।
ਇਹ ਸਰ, ਮਨ 'ਚ ਗੁੱਸਾ ਆਇਆ ਇਹ ਚੀਜ਼ ਵੇਖ ਕੇ ਕਿ ਇਹ ਮੈਨੂੰ ਇਹਨਾਂ ਨੇ ਗੱਲ ਆ ਕਹੀ ਆ?
ਗੁੱਸਾ ਨਹੀਂ, ਮੈਨੂੰ ਸਗੋਂ ਹਾਸਾ ਆ ਗਿਆ ਵੀ ਉਹ ਕੀ ਕਹਿੰਦੇ ਵੀ ਕਿਸੇ ਦੇ ਕਹਿਣ ਨਾਲ, ਇਹਦੇ ਕਹਿਣ ਨਾਲ ਥੋੜ੍ਹਾ ਕੁਝ ਹੋ ਜਾਣਾ। ਇਹਦਾ ਲਿਖਿਆ ਇੱਥੇ ਜੋ ਲਿਖਿਆ ਵਾ, ਉਹ ਕੀ ਪਤਾ ਭੋਗ ਕਿਹਦਾ ਪਹਿਲਾਂ ਪੈ ਜਾਣਾ, ਹੈ ਨਾ। ਇਹਦੇ ਪਤਾ ਨਹੀਂ ਹੈ ਨਾ, ਇੱਥੇ ਦੁਨੀਆ ਦੇ ਰੋਜ਼ ਕਿੰਨੇ ਲੋਕ ਜਾਂਦੇ ਆ, ਕਿੰਨੇ ਆਉਂਦੇ ਆ। ਪਰ ਮੈਨੂੰ ਹਾਸਾ ਜ਼ਰੂਰ ਆਇਆ ਵੀ ਯਾਰ ਇਹ ਘੱਟੋ ਘੱਟ ਮੈਨੂੰ ਇੰਨਾ ਪਤਾ ਲੱਗ ਗਿਆ ਵੀ ਇਹ ਬੰਦਾ ਅੰਦਰੋਂ ਮੇਰੇ ਤੋਂ ਤੰਗ ਕਿੰਨਾ ਵਾ, ਹੈ ਨਾ। ਤੇ ਵਧੀਆ ਚੀਜ਼ ਆ, ਹੋਣਾ ਵੀ ਚਾਹੀਦਾ। ਤੁਹਾਨੂੰ ਲੋਕਾਂ ਨੇ ਮੌਕਾ ਦਿੱਤਾ ਸੀ, ਤੁਸੀਂ ਕੰਮ ਨਹੀਂ ਕੀਤੇ ਲੋਕਾਂ ਨੇ, ਤਾਂ ਹੀ ਕੁਰਸੀ ਜਿਹੜੀ ਉਹ ਖੋਹੀ ਆ ਨਾ। ਤੇ ਹੋਣਾ ਚਾਹੀਦਾ ਤੰਗ, ਪਤਾ ਲੱਗਣਾ ਚਾਹੀਦਾ ਕਿ ਜਦੋਂ ਕੁਰਸੀ 'ਤੇ ਬੈਠੇ ਹਾਂ ਉਦੋਂ ਕੀ ਹੁੰਦਾ ਤੇ ਜਦੋਂ ਉਤਰੀਦਾ ਉਦੋਂ ਕੀ ਹੁੰਦਾ, ਫਰਕ ਬੜਾ ਦੋ ਚੀਜ਼ਾਂ ਦਾ। ਸੋ ਬੰਦੇ ਨੂੰ ਕਦੇ ਲੱਗਦਾ ਹੁੰਦਾ, ਜਿੱਦਾਂ ਹੁਣ ਮੈਂ ਮੰਨ ਲਓ ਕੁਰਸੀ 'ਤੇ ਬੈਠਾ, ਮੈਨੂੰ ਲੱਗੂਗਾ ਵੀ ਸਦਾ ਦਿਨ ਖਾਣੀ ਇੱਦਾਂ ਦੇ ਹੀ ਰਹਿਣੇ ਆ ਤੇ ਇੱਦਾਂ ਹੀ ਫੋਨ ਘੁੰਮੀ ਜਾਣੇ, ਇੱਦਾਂ ਹੀ ਤਾਕਤਾਂ ਰਹਿਣੀਆਂ। ਉਹ ਜਦੋਂ ਫਿਰ ਬੰਦਾ ਕੁਰਸੀ ਤੋਂ ਲੱਥਦਾ, ਉਦੋਂ ਹੌਲੀ ਹੌਲੀ ਲੋਕ ਵੀ ਪਛਾਣ ਹੋਣਾ ਸ਼ੁਰੂ ਹੋ ਜਾਂਦੇ ਆ। ਫਿਰ ਲੱਗਦਾ ਯਾਰ ਮੇਰੇ ਕੋਲ ਤਾਂ ਬੜੀ ਵੱਡੀ ਸ਼ੈ ਸੀ, ਮਤਲਬ ਹੈ ਨਾ, ਮੈਂ ਗਵਾ ਲਈ ਆਪਣੇ ਕੋਲੋਂ। ਉਹ ਫਿਰ ਚੀਜ਼ਾਂ ਰਾਤ ਨੂੰ ਬੰਦੇ ਨੂੰ ਸੌਣ ਨਹੀਂ ਜਿਹੜੀਆਂ ਉਹ ਦਿੰਦੀਆਂ। ਨਾਲੇ ਕੁਰਸੀ ਤਾਂ ਸਾਡੇ ਮਾਝੇ ਦੀ, ਇਹ ਉੱਧਰੋਂ ਇੱਧਰੋਂ ਆ ਕੇ ਕਿਤੇ ਕੁਰਸੀ ਦੇ ਮਾਮੇ ਥੋੜ੍ਹਾ ਲੱਗਦੇ ਆ। ਉਹ ਮੈਂ ਤਾਂ ਨਾ ਐਡਾ ਹੈਰਾਨ ਆ ਆਪਣੇ ਹਲਕੇ ਦੇ ਕਾਂਗਰਸੀ ਵੀਰਾਂ ਤੋਂ ਵੀ, ਉਹ ਵੀ ਯਾਰ ਤੁਹਾਨੂੰ ਕੋਈ ਇੱਥੋਂ ਬੰਦਾ ਨਹੀਂ ਲੱਭਦਾ? ਉਹ ਨਹੀਂ ਤਾਂ ਤੁਸੀਂ ਇੰਨੇ ਸਰਪੰਚ ਜੇ, ਆਪਣੇ ਚੋਂ ਇੱਕ ਚੁਣ ਲਓ, ਤੁਸੀਂ ਬੰਦੇ ਨਹੀਂ ਜੇ ਯਾਰ, ਇੱਕ ਚੁਣੋ ਵੀ ਭਾਊ ਤਗੜਾ ਹੋ, ਅਸੀਂ ਫਲਾਨੇ ਨੂੰ ਲੈ, ਘੱਟੋ ਘੱਟ ਇਲਾਕੇ ਦਾ ਬੰਦਾ ਹੋਵੇ, ਦੁੱਖ ਰੋਣ ਨੂੰ ਜਗ੍ਹਾ ਹੋਵੇ, ਕੰਮ ਹੋਣੇ ਨਹੀਂ ਹੋਣੇ ਬਾਅਦ ਦੀ ਗੱਲ। ਦੇਖੋ ਇੱਥੇ ਹੁਣ ਆਪਾਂ ਘਰੇ ਆ, ਬੈਗ ਤੇ ਆ, ਕਿੱਥੇ ਜਾਊਂਗਾ ਇੱਥੋਂ? ਸਵੇਰੇ ਨਿਕਲਣ ਤੋਂ ਪਹਿਲਾਂ ਲੋਕ ਬਾਹਰ ਬੈਠੇ ਹੁੰਦੇ ਆ। ਮੈਂ ਭੱਜਣਾ ਵੀ ਚਾਹਵਾਂ ਨਾ ਵੀ ਨਹੀਂ ਜੀ ਮੈਂ ਨਹੀਂ ਕਿਸੇ ਦੀ ਸੁਣਨੀ ਮੰਨ ਲਓ ਜਾਂ ਹੈ ਨਾ, ਤੇ ਭੱਜ ਹੀ ਨਹੀਂ ਸਕਦਾ ਕਿ ਰਾਹ ਵੀ ਇੱਕ ਹੀ ਆ। ਇਲਾਕੇ ਦਾ ਬੰਦਾ ਆਵੇ ਕੁਝ ਨਾ ਕੁਝ ਸਵਾਰ ਹੀ ਜਾਂਦਾ ਵਾ, ਤੇ ਬਾਹਰਲਾ ਬੰਦਾ ਉਹਨੂੰ ਕੀ, ਉਹਨੂੰ ਹੁੰਦਾ ਵੀ ਚਲੋ ਉਹ ਜਿੱਦਾਂ ਉਹ ਹੈਗਾ ਹੈ, ਗਾਣਾ ਕੀ ਹੈ ਪਤਾ ਨਹੀਂ, ਜੱਟ ਤੇ ਜੰਮਿਆ ਖਣੀ ਮੌਜਾਂ ਲੈਣ ਨੂੰ, ਉਹ ਹਿਸਾਬ ਕਿਤਾਬ ਬਾਹਰਲੇ ਕੈਂਡੀਡੇਟ ਦਾ ਤਾਂ ਉਹ ਹੋ ਜਾਂਦਾ ਵੀ ਵੋਟਾਂ ਲੋਕਾਂ ਕੋਲ ਪਵਾਓ ਤੇ ਬਾਅਦ 'ਚ ਛੂਹ ਮੰਤਰ ਹੋ ਜਾਓ ਤੇ ਮੌਜਾਂ ਲਓ, ਤੇ ਜਦੋਂ ਹਾਰ ਜਾਂਦੇ ਉਦੋਂ ਫਿਰ ਲੋਕਾਂ ਨੂੰ ਆ ਕੇ ਜੱਫੀਆਂ ਪਾਈ ਜਾਓ ਲੋਕਾਂ ਦੇ, ਉਦੋਂ ਹਾਰੇ ਬਾਅਦ ਫਿਰ ਭੋਗ ਅਫਸੋਸਾਂ ਦੇ ਤੁਰੇ ਫਿਰੋ ਵੀ ਮੈਨੂੰ ਬੜਾ ਦੁੱਖ ਆ। ਤੇ ਜਦੋਂ ਆਪਾਂ ਬਣੇ ਹਾਂ, ਆਪਾਂ ਉਦੋਂ ਕਿੱਥੇ ਗਏ ਹਾਂ? ਉਦੋਂ ਜਾਣਾ ਚਾਹੀਦਾ ਨਾ। ਸੋ ਮਤਲਬ ਮੈਨੂੰ ਇੱਕ ਲੱਗਦਾ ਕਿ ਕੋਈ ਇੱਦਾਂ ਦੀ ਹੋਸ਼ੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਬਾਕੀ ਇਹ ਆ ਵੀ ਚਲੋ ਜੇ ਅਜੇ ਕਰਨ ਦਿਓ ਜੋ ਕਰਦੇ ਆ, ਫਿਰ ਨਹੀਂ ਦੇਵਾਂਗੇ ਜਵਾਬ। ਹਾਂਜੀ, ਠੀਕ।
ਇਹ ਐਮਐਲਏ ਸਾਹਿਬ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਤੁਹਾਡੇ ਹੀ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਸਟੇਜ ਦੇ ਉੱਪਰ, ਜਿਹੜੇ ਕਿ ਰਾਮਗੜ੍ਹੀਆ ਤੇ ਸਵਰਨਕਾਰ, ਉਹ ਬੜਾ ਨਾਰਾਜ਼ ਨੇ। ਤੁਹਾਨੂੰ ਕੀ ਲੱਗਦਾ ਕਿ ਆਪਾਂ ਨੂੰ ਵੋਟਰਾਂ ਨੂੰ ਕੋਈ ਗੱਲ ਕਰਨੀ ਚਾਹੀਦੀ, ਜਿਨ੍ਹਾਂ ਨੇ ਕਿ ਬਟਨ ਦੱਬ ਕੇ ਟੀ ਟੀ ਕਰਨੀ ਹੈ, ਤੇ ਜੇ ਉਹ ਹੀ ਨਾਰਾਜ਼ ਹੋ ਜਾਣ ਤਾਂ ਫਿਰ ਕਿਸ ਤਰ੍ਹਾਂ ਲੱਗਦਾ ਇਹ ਕੰਪੇਨ ਵੀ ਬਹੁਤ ਮੁਸ਼ਕਲ ਆਏਗੀ?
ਦੇਖੋ, ਉਹਦੇ ਤੇ ਸਾਡੇ ਇਲੈਕਸ਼ਨਾਂ ਦੇ ਦੌਰਾਨ ਮੈਂ ਉਹੀ ਗੱਲ ਕਰਦਾ ਕਿ ਹਰੇਕ ਨੂੰ ਬੜੇ ਧਿਆਨ ਦੇ ਨਾਲ ਬੋਲਣਾ ਚਾਹੀਦਾ। ਜਿੰਨਾ ਵੀ ਕਿਸੇ ਵੇਲੇ ਜੋਸ਼ ਦੇ ਵਿੱਚ ਉਹ ਗੱਲਾਂ ਹੋ ਜਾਂਦੀਆਂ ਕਿ ਜਿਹਦਾ ਕਹਿਣ ਦਾ ਮਕਸਦ ਕੁਝ ਹੋਰ ਹੁੰਦਾ ਪਰ ਹੋਰ ਚੀਜ਼ਾਂ ਦਾ ਮਤਲਬ ਬਣ ਜਾਂਦੇ ਆ। ਤੇ ਇਹਦੇ 'ਤੇ ਭੁੱਲਰ ਸਾਹਿਬ ਨੇ ਜਿਹੜੀ ਆ ਉਹ ਆਪਣੀ ਮਾਫੀ ਵੀ ਮੰਗੀ ਤੇ ਉਹ ਦਰਬਾਰ ਸਾਹਿਬ ਵੀ ਗਏ, ਉੱਥੇ ਜਾ ਕੇ ਉਹਨਾਂ ਨੇ ਸੇਵਾ ਵੀ ਕੀਤੀ ਹੈ। ਫਿਰ ਉਸ ਤੋਂ ਬਾਅਦ 'ਚ ਭੁੱਲ ਬਖਸ਼ਾਉਣ ਲਈ ਰਾਮਗੜ੍ਹੀਆਂ ਦੇ ਬੁੰਗੇ ਤੇ ਵੀ ਸ਼ਾਇਦ ਉੱਥੇ ਅੰਮ੍ਰਿਤਸਰ ਗਏ ਨੇ, ਉੱਥੇ ਜਾ ਕੇ ਵੀ ਉਹਨਾਂ ਨੇ ਉਹਨਾਂ ਸਾਥੀਆਂ ਸਾਰਿਆਂ ਨਾਲ ਮੁਲਾਕਾਤ ਕਰਕੇ ਉੱਥੇ ਵੀ ਮਾਫੀ ਜਿਹੜੀ ਹੈ ਉਹ ਮੰਗੀ ਆ ਤੇ ਜਿਹੜੇ ਉਹਨਾਂ ਦੀਆਂ ਕੋਈ ਸੰਸਥਾਵਾਂ ਨੇ ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਨੂੰ ਸਮਝਾਇਆ ਕਿ ਮੇਰਾ ਇਹ ਕਹਿਣ ਦਾ ਮਕਸਦ ਨਹੀਂ ਸੀ ਹੈਗਾ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਇਸ ਪੂਰੇ ਪਰਿਵਾਰ ਦਾ ਵੱਡੇ ਲਾਣੇਦਾਰ ਹੋਣ ਦੇ ਨਾਤੇ ਵੀ ਇਹ ਦੋਵੇਂ ਭਾਈਚਾਰਿਆਂ ਕੋਲੋਂ ਜਿਹੜੀ ਹੈ ਉਹ ਮਾਫੀ ਮੰਗੀ ਹੈ, ਵੱਡੀ ਸਟੇਜ ਤੋਂ ਮਾਫੀ ਮੰਗੀ ਹੈ। ਸੋ ਮੈਨੂੰ ਲੱਗਦਾ ਵੀ ਦੇਖੋ, ਇਨਸਾਨ ਗਲਤੀਆਂ ਦਾ ਪੁਤਲਾ ਵਾ ਤੇ ਪਰ ਉਹ ਬੰਦਾ ਇਨਸਾਨ ਉਹ ਦਿਲੋਂ ਚੰਗਾ ਹੈ ਬੰਦਾ, ਮਤਲਬ ਜਿੱਤ ਕੇ ਜਾਂਦਾ ਤੇ ਇਲਾਕੇ ਲਈ ਚੰਗੀ ਵੇਖੋ ਉਹਦੀ ਬੋਲਬਾਣੀ ਹੈ ਤੇ ਉਹ ਇਲਾਕੇ ਲਈ ਚੰਗੀਆਂ ਮੰਗਾਂ ਜਿਹੜੀਆਂ ਉਠਾ ਸਕਦਾ ਹੈ, ਜਿਹਦੇ ਨਾਲ ਸਾਡੇ ਇਲਾਕੇ ਦਾ ਭਲਾ ਹੋਵੇਗਾ।
ਤੇ ਐਮਐਲਏ ਸਾਹਿਬ, ਨਸ਼ਾ ਕੀ ਪੰਜਾਬ ਚੋਂ ਖਤਮ ਹੋ ਸਕਦਾ ਕਿ ਨਹੀਂ ਹੋ ਸਕਦਾ, ਕਿ ਇਸੇ ਤਰ੍ਹਾਂ ਹੀ ਇਹੋ ਮੁੱਦਾ ਚੱਲਦਾ ਰਹੇਗਾ, ਅਸੀਂ ਨਸ਼ਾ ਖਤਮ ਕਰ ਦਾਂਗੇ, ਅਸੀਂ ਨਸ਼ਾ ਖਤਮ ਕਰ ਦਾਂਗੇ? ਕੀ ਲੱਗਦਾ ਹੈ, ਨਸ਼ਾ ਖਤਮ ਹੋਏਗਾ ਕਿ ਨਹੀਂ?
ਦੇਖੋ, ਕੋਈ ਵੀ ਚੀਜ਼ ਆ ਨਾ, ਉਹ ਡਿਮਾਂਡ ਤੇ ਹੈ, ਨਿਰਭਰ ਹੈ ਡਿਮਾਂਡ ਤੇ। ਜਿੱਥੇ ਸਮਾਜ ਦੇ ਵਿੱਚ ਚੰਗੇ ਅਨਸਰ ਬੈਠੇ ਆ, ਉੱਥੇ ਬੁਰੇ ਅਨਸਰ ਵੀ ਬੈਠੇ ਆ। ਜਿੱਥੇ ਇੱਕ ਹੱਕ ਸੱਚ ਦੀ ਕਮਾਈ ਕਰਨ ਵਾਲੇ ਬੈਠੇ ਆ, ਉੱਥੇ ਲੁੱਟ ਖਸੁੱਟ ਕਰਨ ਵਾਲੇ ਵੀ ਬੈਠੇ ਆ, ਠੀਕ ਹੈ। ਜਿੱਥੇ ਇੱਕ ਮੰਨ ਲਓ ਜਿਵੇਂ ਸਰਕਾਰੀ ਅਫਸਰ ਹੈ, ਉਹ ਇਮਾਨਦਾਰੀ ਨਾਲ ਆਪਣੀ ਸਾਰੀ ਨੌਕਰੀ ਕਰਦਾ ਹੈ, ਤੇ ਉੱਥੇ ਕੋਈ ਅਫਸਰ ਇਹ ਵੀ ਹੈਗਾ ਜਿਹੜਾ ਭ੍ਰਿਸ਼ਟਾਚਾਰ ਨਾਲ ਵੀ ਪੈਸੇ ਦਓਗੇ ਤੇਰੇ ਇਹ ਕੰਮ ਕਰੂਗਾ। ਐਵੇਂ ਹੀ ਸਾਡੇ ਸਿਵਲ ਦੇ ਸਮਾਜ ਦੇ ਵਿੱਚ ਵੀ ਇੱਦਾਂ ਦੇ ਲੋਕ ਬੈਠੇ ਆ ਕਿ ਜਿਹੜੇ ਮਤਲਬ ਇਸ ਚੀਜ਼ ਦੇ ਵੱਲ ਲਿਪਤ ਹੋਏ ਪਏ ਆ, ਉਹਨਾਂ ਨੂੰ ਇਹੋ ਹੀ ਦਿਖਦਾ ਵੀ ਅਸੀਂ ਕਮਾਈ ਕਰਨੀ ਜਿਹੜੀ ਉਹ ਇੱਥੋਂ ਹੀ ਕਰਨੀ ਆ। ਜਿਹੜਾ ਤੁਹਾਡਾ ਪ੍ਰਸ਼ਨ ਆ ਨਾ ਕਿ ਇਹ ਮੁੱਦਾ ਕਦੋਂ ਤੱਕ ਚੱਲਦਾ ਰਹੂਗਾ, ਇਹ ਤੁਸੀਂ ਵੇਖੋ ਵੀ ਅੱਜ ਲੰਮੇ ਸਮੇਂ ਤੋਂ ਨਸ਼ਾ ਜਿਹੜਾ ਵਾ ਉਹ ਘਰ ਕਰ ਗਿਆ, ਮਤਲਬ ਅੱਜ ਮੈਂ ਕਹੂੰਗਾ ਕਿ ਸਾਡੇ ਪੰਜਾਬ ਦੇ ਵਿੱਚ, ਤੇ ਹੁਣ ਇਹਨੂੰ ਖਤਮ ਕਰਨ ਤੇ ਜੇ ਪੂਰਾ ਬੰਦ ਹੋ ਜੂ ਇਹ ਤੇ ਮੈਨੂੰ ਤੇ ਇੱਥੇ ਮਤਲਬ ਮਤਲਬ ਮਜ਼ਾਕ ਜਿਹੀ ਵਾਲੀ ਗੱਲ ਹੋ ਜੂਗੀ ਫਿਰ ਲੋਕਾਂ ਨਾਲ ਵੀ। ਕੋਈ ਵੀ ਚੀਜ਼ ਜਿਹੜੀ ਇੱਕ ਵਾਰੀ ਚੱਲ ਜਾਂਦੀ ਆ ਨਾ, ਉਹਦੀ ਛੇਤੀ ਬਿਲਕੁਲ ਜ਼ੀਰੋ ਤੇ ਲੈ ਆਉਣਾ ਮਤਲਬ ਬਹੁਤ ਔਖਾ ਹੁੰਦਾ ਵਾ, ਤੇ ਪਰ ਉਹਨੂੰ ਘਟਾਇਆ ਜਾ ਸਕਦਾ, ਜਿੰਨਾ ਵੀ ਸਖਤਾਈ ਕਰਕੇ ਆਪਾਂ ਘਟਾ ਸਕਦੇ ਹਾਂ। ਸੋ ਖਡੂਰ ਸਾਹਿਬ ਦੀ ਆਪਾਂ ਗੱਲ ਕਰੀਏ ਤੇ ਹੁਣ ਤੱਕ ਅਸੀਂ ਬਹੁਤ ਸਾਰੀਆਂ FIRs ਜਿਹੜੀਆਂ ਕਰ ਚੁੱਕੇ ਹਾਂ। ਪਰ ਨਾ ਅੱਗੇ ਜਾ ਕੇ ਇੱਕ ਮੈਂ ਹੋਰ ਇਹ 'ਚ ਬਦਲ ਲੈ ਕੇ ਆਊਂਗਾ। ਮੈਂ ਆਪਣੇ ਵੱਲੋਂ ਜ਼ੋਰ ਲਾ ਕੇ ਵੇਖ ਲਿਆ, ਫਿਰ ਮੈਂ ਥੋੜ੍ਹਾ ਸਟਾਪ ਕਰ ਗਿਆ। ਮੈਂ ਬੜੀ ਪੁਲਿਸ ਨੂੰ ਤੱਦੀ ਦੇ ਛੱਡੀ ਵੀ ਫੜੋ ਜੀ, ਫੜੋ ਜੀ, ਫੜੋ। ਆਹ 3-4 ਮਹੀਨਿਆਂ ਤੋਂ ਫਿਰ ਥੋੜ੍ਹਾ ਸਟਾਪ ਕੀਤਾ ਵੀ ਚਲੋ ਇਹਨਾਂ ਨੂੰ ਆਪਣੇ ਉਹ 'ਤੇ ਛੱਡਤਾ ਵੀ ਇਹਨਾਂ ਕੋਲ ਰਿਪੋਰਟ ਨਹੀਂ ਲਈ ਵੀ ਹੁਣ ਤੁਸੀਂ ਕੀ ਕੀਤਾ ਹੈ। ਉਹਦੇ ਵਿੱਚ ਹੁਣ ਮੈਂ ਚਾਹੁੰਦਾ ਵੀ ਮੇਰੇ ਮੈਂਬਰ ਸਰਪੰਚ ਬਣਨ ਨਾ, ਫਿਰ ਆਪਾਂ ਇੱਕ ਪੰਚਾਇਤ ਵੱਲੋਂ ਮਤਾ ਪਾਈਏ ਕਿ ਜਿਹੜਾ ਬੰਦਾ ਫੜਿਆ ਜਾਂਦਾ ਉਹਦੀ ਛੇਤੀ ਕੋਈ ਜ਼ਮਾਨਤ ਨਹੀਂ ਕਰਾਊਗਾ। ਫਿਰ ਇੱਕ ਵਾਰੀ ਤੱਦੀ ਦੇਵਾਂਗੇ ਵੱਡੀ ਗਿਣਤੀ ਦੇ ਵਿੱਚ, ਫਿਰ ਜਿਹੜੇ ਨਸ਼ੇ ਦੇ ਕੋਈ ਸੌਦਾਗਰ ਹੈਗੇ ਨੇ ਜਿੱਥੇ ਜਿੱਥੇ ਵੀ ਉਹਨਾਂ ਨੂੰ ਫੜਾਂਗੇ। ਇਹ ਤੁਹਾਡੀ ਇੱਕ ਬੜਾ ਗੰਭੀਰ ਮੁੱਦਾ ਵਾ ਤੇ ਬੜਾ ਜੈਨੂਅਨ ਇਹ ਮੁੱਦਾ ਵਾ। ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਵਾ। ਜਿਸ ਘਰ ਦੇ ਵਿੱਚ ਨਸ਼ਾ ਆ ਜਾਂਦਾ ਨਾ, ਉਸ ਪਰਿਵਾਰ ਨੂੰ ਪਤਾ ਹੁੰਦਾ ਉਹਨਾਂ ਨਾਲ ਕੀ ਬੀਤਦੀ ਆ। ਪਰ ਮੈਂ ਆਪਣੀ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਪਿਛਲੇ 2 ਸਾਲਾਂ ਦੇ ਵਿੱਚ ਅੱਜ ਤੱਕ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵਾਂ, ਆਪਣੀ ਕੁਰਸੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਮੈਂ ਕਦੇ ਵੀ ਕਿਸੇ ਨਸ਼ੇ ਛਡਾਉਣ ਵਾਲੇ ਦੇ ਮਗਰ ਫੋਨ ਨਹੀਂ ਕੀਤਾ, ਮੇਰੀ ਵੋਟ ਕੋਈ ਮੈਨੂੰ ਪਵੇ ਭਾਵੇਂ ਨਾ ਪਵੇ, ਅੱਜ ਤੱਕ। ਕਿਉਂਕਿ ਮੇਰਾ ਛੋਟਾ ਭਰਾ ਜਿਹੜਾ ਉਹ ਵੀ ਡਰੱਗ ਨਾਲ ਹੀ ਗਿਆ ਸੀ, ਉਹਨੇ ਟੀਕਾ ਲਾ ਲਿਆ ਸੀ, ਉਹਦੀ ਮੌਤ ਹੋ ਗਈ। ਸੋ ਅੱਜ ਜਦੋਂ ਮੈਨੂੰ ਕੋਈ ਕਈ ਮੈਨੂੰ ਆ ਕੇ ਕਹਿਣਗੇ ਵੀ ਇੱਥੇ ਵੀ ਜੀ ਜੇ ਇੱਕ ਮੌਕਾ ਦੇ ਦਈਏ ਮੁੰਡਾ ਸੁਧਰ ਜੂ, ਮੈਂ ਕਹਿੰਦਾ ਜੇ ਸਾਡੇ ਭਰਾ, ਜੇ ਕੋਈ ਉਹ ਵੇਚਣ ਵਾਲਾ ਨਾ ਹੁੰਦਾ ਤੇ ਸਾਡੇ ਭਰਾ ਨੂੰ ਇੱਕ ਮੌਕਾ ਮਿਲ ਜਾਂਦਾ, ਸਾਡਾ ਭਰਾ ਜ਼ਿੰਦਗੀ ਬਚ ਜਾਂਦੀ ਹੈ ਨਾ। ਕੀ ਪਤਾ ਉਹਨੂੰ ਕਿਸੇ ਨੇ ਇੱਕ ਮੌਕਾ ਕਿਤੇ ਦਵਾਇਆ ਹੀ ਹੋਊਗਾ ਤੇ ਉਹਨੇ ਦੁਬਾਰਾ ਜਾ ਕੇ ਵੇਚਿਆ ਹੋਊਗਾ ਤੇ ਜਿਹਦੇ ਨਾਲ ਸਾਡਾ ਭਰਾ ਜਿਹੜਾ ਉਹ ਚਲ ਗਿਆ। ਇੱਦਾਂ ਹੀ ਕਈ ਮਾਵਾਂ ਦੇ ਪੁੱਤ ਚਲ ਗਏ। ਅਸੀਂ ਆਪਣੀ ਮਾਂ ਨੂੰ ਰੋਂਦਿਆਂ ਵੇਖਿਆ ਵੀ ਮੇਰਾ ਭਾਵੇਂ ਜਿੰਨੇ ਮਰਜ਼ੀ ਪੁੱਤ ਹੋਣ, ਹਰੇਕ ਪੁੱਤ ਦਾ ਆਪਣਾ ਜਿਹੜਾ ਦੁੱਖ ਆ। ਤੇ ਇਹਦੇ 'ਤੇ ਮੈਂ ਤੁਹਾਡੀ ਗੱਲ ਠੀਕ ਹੈ, ਮੈਂ ਕੋਸ਼ਿਸ਼ ਵੀ ਕਰ ਰਿਹਾ ਤੇ ਹੋਰ ਵੀ ਗੰਭੀਰ ਹੋ ਕੇ ਇਸ ਇਲੈਕਸ਼ਨ ਤੋਂ ਬਾਅਦ 'ਚ ਮੈਂ ਇਹਨੂੰ ਪਾਊਂਗਾ।
ਇਹ ਸਰ, ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਸ ਤਰ੍ਹਾਂ ਵੇਖਦੇ ਜੋ? ਕਿਹਾ ਜਾ ਰਿਹਾ ਬੰਦੀ ਸਿੰਘਾਂ ਨੂੰ ਰਿਹਾ ਹੋਣਾ ਚਾਹੀਦਾ, ਕੀ ਇਹਦੇ ਵਾਸਤੇ ਤੁਹਾਡਾ ਆਪਸ਼ਨ ਆ, ਕੀ ਰਿਹਾ ਹੋਣੇ ਚਾਹੀਦੇ ਆ?
ਦੇਖੋ, ਅਦਾਲਤਾਂ ਬਣੀਆਂ ਨੇ, ਅਦਾਲਤਾਂ ਨੇ ਜਿਹੜਾ ਵੀ ਕੋਈ ਆਪਾਂ ਨੂੰ ਮਤਲਬ ਸਜ਼ਾ ਸੁਣਾਤੀ ਆ ਜਾਂ ਜੋ ਵੀ ਆ, ਉਹ ਤੋਂ ਬਾਅਦ ਦੇ ਵਿੱਚ ਤਾਂ ਵੈਸੇ ਹੀ ਅਧਿਕਾਰ ਹੈ ਕਾਨੂੰਨ ਨੂੰ। ਆਪਾਂ ਇਹ ਨਹੀਂ ਇੱਦਾਂ ਨਹੀਂ ਨਾ ਕਰ ਸਕਦੇ ਵੀ ਇੱਕ ਲਈ ਕਾਨੂੰਨ ਹੋਰ, ਇੱਕ ਲਈ ਹੋਰ। ਜੇ ਇੱਕ ਨੂੰ ਆਪਾਂ ਕੋਰਟ ਸਜ਼ਾ ਦਿੰਦੀ ਹੈ ਕਿ ਠੀਕ ਹੈ ਜੀ, ਇਹ 15 ਸਾਲ ਲਈ ਜਾਂ ਇਹਨੂੰ ਸਜ਼ਾ ਦਿੱਤੀ ਗਈ ਆ, ਤਾਂ ਉਹ ਬੰਦਾ 15 ਸਾਲ ਭੁਗਤ ਕੇ ਬਾਹਰ ਆ ਜਾਂਦਾ। ਫਿਰ ਜਦੋਂ ਦੂਜੇ ਨੂੰ ਵੀ 15 ਸਾਲ ਹੀ ਸਜ਼ਾ ਦਿੱਤੀ ਗਈ ਆ ਤਾਂ ਉਹਨੂੰ ਬਾਹਰ ਨਿਕਲਣਾ ਉਹਦਾ ਜਿਹੜਾ ਉਹ ਬਣਦਾ ਵਾ। ਹਾਂ, ਇਹ ਜ਼ਰੂਰ ਆ ਕਿ ਜਿੱਦਾਂ ਕਈ ਵਾਰ ਜਿੱਦਾਂ ਉਮਰ ਕੈਦ ਹੁੰਦੀ, ਵੈਸੇ ਦੂਜਿਆਂ ਨੂੰ ਵੀ ਉਮਰ ਕੈਦ ਸੁਣਾ ਦਿੰਦੇ ਆ, ਤੇ ਕੁਝ ਫੈਸਲੇ ਜਿੱਦਾਂ ਸਟੇਟਸ ਨੇ ਲੈਣੇ ਹੁੰਦੇ ਆ ਜਾਂ ਕੁਝ ਫੈਸਲੇ ਸੈਂਟਰ ਨੇ ਲੈਣੇ ਹੁੰਦੇ ਆ ਕਿ ਇਹਨੂੰ ਬੰਦੇ ਨੂੰ ਬਾਹਰ ਲਿਆਉਣਾ ਕਿ ਨਹੀਂ ਲਿਆਉਣਾ। ਕਈ ਵਾਰ ਉੱਥੇ ਚੀਜ਼ਾਂ ਹੋ ਜਾਂਦੀਆਂ ਨੇ ਕਿ ਜਿੱਦਾਂ ਉਹਦੇ ਬੇਅੰਤ ਵਾਲਾ ਮੈਟਰ ਸੀ, ਉਹਦੇ ਵਿੱਚ ਹੁਣ ਸੈਂਟਰ ਨਹੀਂ ਲਿਆ ਰਿਹਾ ਬੰਦਿਆਂ ਨੂੰ ਬਾਹਰ, ਹੈ ਨਾ। ਸੋ ਇਹੋ ਜਿਹੀਆਂ ਚੀਜ਼ਾਂ ਨੇ, ਕੁਝ ਚੀਜ਼ਾਂ ਇਹਨਾਂ ਦੇ ਹੱਥ 'ਚ ਹੁੰਦੀਆਂ ਨੇ, ਪਰ ਚਾਹੀਦਾ ਹੈ ਕਿ ਵੇਖੋ ਜਦੋਂ ਜੋ ਸਜ਼ਾ ਮਿਲੀ ਹੈ ਉਸ ਹਿਸਾਬ ਨਾਲ ਬੰਦੇ ਨੂੰ ਬਾਹਰ ਕਰ ਦੇਣਾ ਚਾਹੀਦਾ।
ਇਹ ਸਰ, ਕਾਂਗਰਸ ਦੀ ਸਰਕਾਰ ਰਹੀ ਸੀ, ਕਹਿੰਦੇ ਸੀ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਉਹ ਇਨਸਾਫ ਦਵਾ ਕੇ ਛੱਡਾਂਗੇ। ਹੁਣ ਤੁਹਾਡੀ ਸਰਕਾਰ ਆ, 2 ਸਾਲ ਇਹ ਵੀ ਹੋ ਗਏ, 5-7, ਤੇ ਕਰਦਿਆਂ ਕਰਦਿਆਂ ਹਜੇ ਤੱਕ ਉਹ ਮਸਲਾ ਹੱਲ ਨਹੀਂ ਹੋਇਆ। ਕੀ ਲੱਗ ਰਿਹਾ, ਇਹ ਇਸੇ ਤਰ੍ਹਾਂ ਇਹ ਵੀ ਮੁੱਦਾ ਚੱਲਦਾ ਰਹੇਗਾ ਤੇ ਜਾਂ ਇਹ ਕਿਸੇ ਵਕਤ ਕੋਈ ਇਨਸਾਫ ਮਿਲੇਗਾ?
ਵੇਖੋ, ਸਾਡੀ ਸਰਕਾਰ ਵੇਲੇ ਇਹਦੀ ਚਾਰਜ ਸ਼ੀਟ ਜਿਹੜੀ ਆ ਉਹ ਵੀ ਫਾਈਲ ਹੋਈ। ਉਸ ਤੋਂ ਬਾਅਦ ਦੇ ਵਿੱਚ ਉਹਦੇ ਵਿੱਚ ਸਮੇਂ-ਸਮੇਂ 'ਤੇ ਜੋ ਹੋਰ ਸਬੂਤ ਚਾਹੀਦੇ ਸੀ, ਹੋਰ ਫਾਈਲਾਂ ਦੇ ਵਿੱਚ ਕਾਗਜ਼ਾਤ ਚਾਹੀਦੇ ਸੀ, ਉਹ ਵੀ ਜਿਹੜੇ ਆ ਉਹ ਦਿੱਤੇ ਗਏ ਆ। ਤੇ ਸਾਡੀ ਸਰਕਾਰ ਇਹਦੇ ਲਈ ਸੰਜੀਦਾ ਹੈ ਤੇ ਅਸੀਂ ਇਹਦਾ ਜਿਹੜਾ ਵਾ ਉਹ ਜ਼ਰੂਰ ਲੋਕਾਂ ਨੂੰ ਜਿਹੜਾ ਇਨਸਾਫ ਮਿਲੂਗਾ। ਕਈ ਵਾਰ ਕੋਈ ਚੀਜ਼ਾਂ ਹੋ ਜਾਂਦੀਆਂ ਨੇ, ਲੰਮੇਰੀਆਂ ਹੋ ਜਾਂਦੀਆਂ ਨੇ, ਕੁਝ ਮੁੱਦੇ ਹੁੰਦੇ ਆ, ਪਰ ਇਹ ਕੋਈ ਲੰਮਾ ਨਹੀਂ ਚੱਲੂਗਾ, ਇਹ 'ਚ ਇਨਸਾਫ ਜਿਹੜਾ ਮਿਲੂਗਾ।
ਇਹ ਸਰ, ਲੋਕ ਸਭਾ ਖਡੂਰ ਸਾਹਿਬ ਆ ਔਰ ਬੀਜੇਪੀ ਪਾਰਟੀ, ਕਾਂਗਰਸ ਪਾਰਟੀ, ਤੁਹਾਡੀ ਆਪ ਪਾਰਟੀ, ਉਸ ਦੇ ਨਾਲ ਅਕਾਲੀ ਪਾਰਟੀ।
ਤੇ ਉਹਦੇ ਨਾਲ ਹੁਣ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ, ਕੀ ਲੱਗ ਰਿਹਾ ਹੈ ਕਿ ਹੁਣ ਅੰਮ੍ਰਿਤਪਾਲ ਦੇ ਹਵਾ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਜੇ ਅਗਰ ਮੈਦਾਨ 'ਚ ਆਉਂਦੇ ਨੇ, ਕਿੰਨੀਆਂ ਵੋਟਾਂ ਲਿਜਾ ਸਕਦੇ ਨੇ ਤੁਹਾਡੇ? ਕਿਉਂਕਿ ਤੁਸੀਂ ਇਹ ਐਮਐਲਏ ਦੀ ਇਲੈਕਸ਼ਨ ਲੜੀ ਆ, ਐਮਪੀ ਦੀ ਇਲੈਕਸ਼ਨਾਂ ਵੀ ਕਰ ਰਹੇ ਆ, ਤੁਹਾਨੂੰ ਤਾਂ ਸਾਰੀ ਨੌਲੇਜ ਆ। ਕੀ ਲੱਗਦਾ ਤੁਹਾਨੂੰ ਕਿ ਹੁਣ ਕਿਸ ਤਰ੍ਹਾਂ ਹੋਏਗਾ ਇਹ?
ਦੇਖੋ, ਇਹ 'ਚ ਨਾ ਅਲੱਗ-ਅਲੱਗ ਚੀਜ਼ ਹੈ। ਹਰ ਇਲੈਕਸ਼ਨ ਦੇ ਵਿੱਚ ਨਾ ਪੜਾਅ ਹੁੰਦੇ ਨੇ ਕਿ ਕੋਈ ਪੜਾਅ, ਕੋਈ 20 ਦਿਨ ਪਹਿਲਾਂ ਪੜਾਅ ਹੋਰ ਹੁੰਦਾ ਹੈ, ਜਦੋਂ 17 ਦਿਨ ਰਹਿ ਜਾਂਦੇ ਨੇ ਗੱਲ ਹੋਰ ਹੋ ਜਾਂਦੀ ਹੈ, 15 'ਚ ਹੋਰ, 14 'ਚ ਹੋਰ, 2 'ਚ ਮਗਰਲੇ ਜਾ ਕੇ ਕੋਈ ਹੋਰ ਹੋ ਜਾਂਦਾ। ਅਤੇ ਇਸ ਕਰਕੇ ਅਜੇ ਤਾਂ ਇੱਥੇ ਦੇਖੋ ਗੱਲ ਇਹ ਹੈ ਕਿ ਚੋਣ ਮੈਦਾਨ ਦੇ ਵਿੱਚ ਸਾਰੇ ਖਿਡਾਰੀ ਆ ਗਏ ਨੇ, ਹੈ ਨਾ? ਤਾਂ ਇੱਕ ਰਾਜਨੀਤਿਕ ਚੋਣ ਆ, ਤਾਂ ਸਾਰਿਆਂ ਨੇ ਆਪਣੀ ਜਿਹੜੀ ਜ਼ੋਰ ਅਜ਼ਮਾਇਸ਼ ਕਰਨੀ ਹੈ, ਪਰ ਸਰਕਾਰ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਵਾਧਾ ਰਹਿ ਜਾਂਦਾ ਹੈ। ਸੋ ਲਾਲਜੀਤ ਭੁੱਲਰ ਦੀ ਸਭ ਤੋਂ ਵੱਡੀ ਜਿੱਤ ਦਾ ਕਾਰਨ ਇਹ ਰਹੇਗਾ ਕਿ ਸਰਕਾਰ ਮੌਜੂਦਾ ਸਰਕਾਰ ਹੈ, ਲੋਕਾਂ ਨੇ ਕੰਮ ਲੈਣੇ ਹੁੰਦੇ ਨੇ, ਲੋਕਾਂ ਨੂੰ ਡਿਵੈਲਪਮੈਂਟ ਵੱਲ ਲੋਕਾਂ ਦਾ ਧਿਆਨ ਆ, ਲੋਕ ਪੜ੍ਹੇ ਲਿਖੇ ਹੋ ਗਏ ਨੇ। ਕਾਂਗਰਸ ਅਕਾਲੀ ਕਹਿਣਗੇ ਵੀ ਸਾਡਾ ਜਿਤਾਓ, ਅਤੇ ਉਹ ਮਤਲਬ ਇੰਨਾ ਚਿਰ ਉਹਨਾਂ ਦੇ ਰਹੇ ਆ, ਉਦੋਂ ਕਰ ਲੈਂਦੇ ਜੋ ਕਰਨਾ ਸੀ, ਹੈ ਨਾ? ਅਤੇ ਸਾਡਾ ਤਾਂ ਹੁਣ ਇੱਥੋਂ ਪਹਿਲੀ ਵਾਰ ਐਮਪੀ ਜਿਹੜਾ ਜਿੱਤ ਕੇ ਚੱਲਿਆ ਵਾ, ਅਤੇ ਇਸ ਕਰਕੇ ਲਾਲਜੀਤ ਸਿੰਘ ਭੁੱਲਰ ਇੱਥੋਂ ਵੱਡੀ ਲੀਡ ਦੇ ਨਾਲ ਜਿੱਤਣਗੇ।
ਇਹ ਲਾਸਟ ਸਵਾਲ ਆ ਲਾਲਪੁਰਾ ਸਾਹਿਬ, ਇਹ ਜਿਹੜੀ ਕੰਪੇਨ ਵਾ, ਤੁਹਾਨੂੰ ਕੀ ਲੱਗ ਰਿਹਾ ਹੁਣ ਇਸ ਕੰਪੇਨ ਦੇ ਵਿੱਚ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਕਿ ਅਪਸ਼ਬਦ ਜਿਹੜੇ ਬੋਲਣੇ ਨੇ ਤੇ ਵੋਟਰਾਂ ਨੇ ਹੀ ਵੋਟ ਪਾਉਣੀ ਹੈ, ਤੇ ਉਹਨਾਂ ਨੂੰ ਕੀ ਸੁਝਾਅ ਤੁਸੀਂ ਦਿਓਗੇ ਕਿ ਇਸ ਤਰ੍ਹਾਂ ਨਾ ਕਰਿਓ ਕਿ ਜਿਹਦੇ ਨਾਲ ਤੁਹਾਡਾ ਜਿਹੜਾ ਵਾ ਕਿ ਰੁਤਬਾ ਘੱਟ ਜਾਵੇ, ਪਿਆਰ ਘੱਟ ਜਾਵੇ, ਘਰਾਂ 'ਚ ਜਾਣਾ ਪਵੇ, ਮਾਫੀਆਂ ਮੰਗਣੀਆਂ ਪੈਣ, ਤਾਂ ਇਹਨਾਂ ਵਾਸਤੇ ਤੁਹਾਡਾ ਕੀ ਕਹਿਣਾ ਵਾ?
ਦੇਖੋ, ਦੋ ਤਿੰਨ ਚੀਜ਼ਾਂ, ਮੈਂ ਤਾਂ ਗਰਾਊਂਡ ਤੋਂ ਨਿਕਲਿਆ ਬੰਦਾ ਵਾਂ, ਸਾਫ਼ ਹੀ ਲੋਕਾਂ ਨੂੰ ਕਹਿੰਦਾ ਆ ਕਿ ਯਾਰ ਇਮੋਸ਼ਨਲ ਹੋ ਕੇ ਕੰਮ ਨਹੀਂ ਹੁੰਦੇ, ਇਮੋਸ਼ਨਲ ਹੋ ਕੇ ਕੋਈ ਵੀ ਚੀਜ਼ ਨਹੀਂ ਚੱਲਦੀ, ਬੰਦਾ ਫੇਲ ਹੋ ਜਾਂਦਾ ਹੈ। ਹਮੇਸ਼ਾ ਦਿਮਾਗੋਂ ਚੱਲਣਾ ਪੈਂਦਾ ਹੈ। ਤੁਹਾਡਾ ਆਪਣੇ ਪਿੰਡਾਂ 'ਚ ਮਾਣ ਹੈ, ਸਤਿਕਾਰ ਆ, ਕੋਈ ਕਿਸੇ ਦਾ ਚਾਚਾ ਤਾਇਆ ਲੱਗਦਾ ਹੈ। ਤਾਂ ਵੋਟਾਂ 'ਚ ਅਕਸਰ ਹੀ ਹੁੰਦਾ ਹੈ ਕਿ ਆਪਣੇ ਲੀਡਰ ਲਈ, ਆਪਣੇ ਆਕਾ ਲਈ ਮਰ ਜਾਂਗੇ ਜੀ, ਉਹ ਕਰ ਦਿਆਂਗੇ, ਮਗਰੋਂ ਪਰਿਵਾਰਾਂ ਨੂੰ ਇੱਥੇ ਕੌਣ ਪੁੱਛਦਾ ਵਾ? ਠੀਕ ਹੈ, ਇੱਥੇ ਰੁਲਦੇ ਵੇਖੇ ਨੇ। ਪਰ ਇਹੀ ਹੈ ਕਿ ਇਹ ਰਾਜਨੀਤਿਕ ਵੋਟਾਂ ਵਾ, ਸਾਨੂੰ ਚਾਹੀਦਾ ਹੈ ਕਿ ਠੀਕ ਹੈ, ਅਸੀਂ ਇੱਕ ਫੈਸਲਾ ਲੈਣਾ ਹੈ, ਉਹ ਕੀ ਫੈਸਲਾ ਲੈਣਾ ਹੈ ਉਹ ਹਰੇਕ ਦਾ ਅਧਿਕਾਰ ਆ, ਅਤੇ ਉਹ ਉੱਥੇ ਵੋਟ ਜਿਹੜੀ ਉਹ ਕਰਦਾ ਹੈ। ਕਿਸੇ ਨਾਲ ਕੋਈ ਲੜਾਈ ਝਗੜਾ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਵੋਟਾਂ ਕਿਤੇ ਪਹਿਲੀ ਵਾਰੀ ਪੈਣ ਲੱਗੀਆਂ, ਵੋਟਾਂ ਜਦੋਂ ਦਾ ਸਿਸਟਮ ਬਣਿਆ ਕਦੇ ਪੈ ਗਈਆਂ, ਉਹਦੀਆਂ ਪਈ ਜਾਂਦੀਆਂ, ਕਦੇ ਰਾਸ਼ਟਰਪਤੀ ਰਾਜ ਲੱਗ ਗਏ, ਕਈ ਕੁਛ ਇਹ ਕੰਮ ਕਦੇ ਬੰਦ ਹੋ ਜਾਣਾ, ਚੱਲੀ ਜਾਣਾ, ਅਤੇ ਜਿਹੜਾ ਕੰਮ ਚੱਲੀ ਜਾਣਾ ਉਹ 'ਚ ਵੈਰ ਲੈਣ ਦੀ ਕੀ ਲੋੜ ਹੈਗੀ ਹੈ ਕਿਸੇ ਦੇ ਨਾਲ। ਸੋ ਮੈਂ ਆਪਣੇ ਵਰਕਰਾਂ ਨੂੰ ਵੀ ਕਿਹਾ ਕਿ ਇਹ ਨਹੀਂ ਸੋਚਣਾ ਕਿ ਸਰਕਾਰ ਆ ਜੀ ਇਹ ਨਾਲ ਧੱਕਾ ਕਰ ਦਿਆਂਗੇ, ਇਹ ਨਹੀਂ ਕੰਮ ਹੋਣਾ। ਵੋਟਾਂ ਨਿਰਪੱਖ ਹੈ, ਵਧੀਆ ਨੇ ਅਤੇ ਉਹਨੂੰ ਕਰਾਓ, ਤਾਂ ਹੀ ਆਪਾਂ ਚੰਗਾ ਜਿਹੜਾ ਲੋਕ ਰਾਏ ਜਦੋਂ ਆਉਂਦੀ ਹੈ ਤਾਂ ਫਿਰ ਹੀ ਚੰਗਾ ਪੰਜਾਬ ਸਿਰਜ ਸਕਦੇ ਹਾਂ।
ਇਹ ਪਤਾ ਲੱਗ ਰਿਹਾ ਵਾ ਕਿ ਐਮਪੀ ਜਦੋਂ ਤੁਹਾਡੇ ਲਾਲਜੀਤ ਸਿੰਘ ਭੁੱਲਰ ਜੀ ਬਣ ਜਾਂਦੇ ਨੇ, ਸੂਤਰਾਂ ਮੁਤਾਬਕ ਕਿ ਤੁਹਾਨੂੰ ਮੰਤਰੀ ਬਣਾਇਆ ਜਾ ਸਕਦਾ।
ਗੱਲ ਇਹ ਹੈ ਜੀ ਵੀ ਅਸੀਂ ਤੇ ਸਾਡੇ ਪਰਿਵਾਰ ਨੇ ਤੇ ਕਦੇ ਇਹ ਵੀ ਨਹੀਂ ਸੋਚਿਆ ਵੀ ਸਾਡਾ ਮੁੰਡਾ ਐਮਐਲਏ ਬਣ ਜੂਗਾ। ਸਾਡੇ ਲਈ ਤੇ ਮਤਲਬ ਅਸੀਂ ਤਾਂ ਗੋਡ ਦਾ ਇੱਥੇ ਗੱਲੋਂ ਹੀ ਪਰਮਾਤਮਾ ਦਾ ਵਾਰ-ਵਾਰ ਧੰਨਵਾਦ ਕਰਦੇ ਹਾਂ, ਸਵੇਰੇ ਉੱਠ ਕੇ ਧੰਨਵਾਦ ਕਰੀਦਾ ਵੀ ਸ਼ੁਕਰ ਆ ਦਾਤਿਆ, ਉਹ ਕੀ ਕਹਿੰਦਾ ਤੂੰ ਇੰਨੇ ਜੋਗੇ ਕਰਤਾ ਤੇ ਅੱਜ ਇੰਨਾ ਹੀ ਬੜਾ ਵਾ। ਤੇ ਬਾਕੀ ਗੱਲ ਇਹ ਆ ਵੀ ਇਹ ਮੱਥੇ ਦੀਆਂ ਲਕੀਰਾਂ ਵਾ, ਨਾ ਤੇ ਆਪਾਂ ਨੂੰ ਪਹਿਲਾਂ ਪਤਾ ਸੀ ਵੀ ਇੱਥੋਂ ਤੱਕ ਐਮਐਲਏ ਬਣ ਜਾਣਾ ਹਨਾ। ਆਪਾਂ ਤਾਂ ਇੱਕ ਸੰਘਰਸ਼ 'ਚ ਆਏ ਹਾਂ ਵੀ ਚੱਲ ਯਾਰ ਸਿਸਟਮ ਸੁਧਰਨਾ ਚਾਹੀਦਾ ਵਾ, ਅਸੀਂ ਪਾਰਟੀ ਨਾਲ ਲੜਾਈ ਲੜੀਏ ਤੇ ਇੱਕ ਸੰਘਰਸ਼ ਕਰਦਿਆਂ ਕਰਦਿਆਂ ਐਮਐਲਏ ਬਣ ਗਏ। ਤੇ ਜੇ ਇੱਥੇ ਲਿਖਿਆ ਹੋਇਆ ਤੇ ਕੋਈ ਰੋਕ ਨਹੀਂ ਸਕਦਾ, ਤੇ ਜੇ ਨਹੀਂ ਲਿਖਿਆ ਹੋਇਆ ਤੇ ਕੋਈ ਬਣਾ ਨਹੀਂ ਸਕਦਾ। ਤੇ ਇਹ ਮੱਥੇ ਦੀਆਂ ਲਕੀਰਾਂ ਜੇ ਸੰਗਤ ਦੀਆਂ ਅਰਦਾਸਾਂ ਵਾ, ਤੇ ਜਦੋਂ ਐਰਕੀ ਲੋਕਾਂ ਨੇ ਇੰਨੀ ਅਰਦਾਸ ਕੀਤੀ ਆਪਣੇ, ਮਤਲਬ ਇੰਨੀਆਂ ਸੁੱਖਣਾ ਸੁੱਖੀਆਂ ਮੇਰੇ ਕੋਲ ਅਜੇ ਪੂਰੀਆਂ ਨਹੀਂ ਹੋਈਆਂ, ਤੈਨੂੰ ਮੈਂ ਦੱਸਾਂ। ਮੈਨੂੰ ਲੱਗਦਾ ਰਹਿ ਵੀ ਜਾਣਗੀਆਂ, ਮਗਰੋਂ ਆ ਕੇ ਬਾਬਿਆਂ ਕੋਲ ਵੀ ਮਾਫੀ ਮੰਗਣੀ ਪਊਗੀ ਵੀ ਮਹਾਰਾਜ ਵੀ ਮੇਰਾ ਕੋਈ ਕਸੂਰ ਨਹੀਂ, ਟਾਈਮ ਦੇ ਹਿਸਾਬ ਨਾਲ ਇੰਨਾ ਮਤਲਬ ਹਰ ਬੰਦੇ ਨੇ ਕਿਹਾ ਵਾ ਆ ਕੇ ਕਿ ਭਾਜੀ ਮੈਂ ਨਾ ਤੁਹਾਡੇ ਲਈ ਫਲਾਨੀ ਜਗ੍ਹਾ ਸੁੱਖਣਾ ਸੁੱਖੀ, ਤੁਹਾਡੇ ਲਈ ਫਲਾਨੀ ਸੁੱਖਣੀ, ਤੇ ਮੈਨੂੰ ਲੱਗਦਾ ਵੀ ਇੰਨੀ ਜਗ੍ਹਾ ਤੇ ਨਹੀਂ ਆਪਾਂ ਪੂਰਾ ਕਰ ਸਕਦੇ। ਤੇ ਇੱਦਾਂ ਹੀ ਇਹ ਲੋਕ ਸੰਗਤ ਦੀਆਂ ਅਰਦਾਸਾਂ, ਚੰਗਾ ਕੰਮ ਕਰੀਏ ਤੇ ਲੋਕ ਤੁਹਾਡੀ ਸੁੱਖ ਮੰਗਦੇ ਆ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਅਪੀਲ ਕਰਾਂਗਾ ਕਿ ਦੇਖੋ, ਮੈਂ 2 ਸਾਲ ਕਿਸੇ ਨਾਲ ਧੱਕਾ ਨਹੀਂ ਜੇ ਕੀਤਾ, ਨਜਾਇਜ਼ ਪਰਚੇ ਨਹੀਂ ਕਰਾਏ, ਹਲਕੇ ਦੇ ਕੰਮ ਕੀਤੇ ਆ। ਇਹ ਜ਼ਰੂਰ ਆ ਕਿ ਪਿੰਡਾਂ ਦੀ ਡਿਵੈਲਪਮੈਂਟ, ਜਿੱਦਾਂ ਕੋਈ ਗਲੀਆਂ ਨਾਲੀਆਂ ਦੀ ਗੱਲ, ਉਹ ਮੇਰੇ ਸਰਪੰਚ ਨਹੀਂ ਸੀ ਹੈਗੇ, ਹੁਣ ਅਗਾਂਹ ਸਰਪੰਚ ਬਣਨੇ ਸਾਡੇ, ਤਾਂ ਉਹ ਵੀ ਪੂਰੀ ਰੀਝ ਦੇ ਨਾਲ ਕਰਾਂਗੇ। ਜਿਹੜੇ ਕੰਮ ਸੜਕਾਂ ਵਗੈਰਾ ਬਿਨਾਂ ਸਰਪੰਚਾਂ ਪੰਚਾਂ ਤੋਂ ਹੋਣ ਵਾਲੇ ਸੀ, ਉਹਨਾਂ ਵੱਲ ਮੈਂ ਬਹੁਤ ਧਿਆਨ ਦਿੱਤਾ ਵਾ, ਕੰਮ ਕੀਤਾ। ਤੇ ਆਪਣੇ ਐਤਕੀ ਮੈਨੂੰ ਤੁਸੀਂ ਵੋਟਾਂ ਦੇ ਵਿੱਚ ਜਿੱਦਾਂ ਪਹਿਲਾਂ ਵੱਡੀ ਥਾਪੀ ਦੇ ਕੇ ਜਿਤਾਇਆ ਸੀ, ਤੇ ਫਿਰ ਇੱਕ ਵਾਰ ਆਸ਼ੀਰਵਾਦ ਦਿਓ। ਤੇ ਜਿਹੜੇ 2 ਸਾਲ ਤਾਂ ਅਸੀਂ ਤੁਹਾਡੇ ਕੰਮ ਕੀਤੇ ਨੇ ਤੇ ਸਾਨੂੰ ਜਿਹੜਾ ਉਹਦੇ ਵਿੱਚ ਮਾਣ ਮਹਿਸੂਸ ਹੋਵੇ ਤੇ ਅਗਲੇ 3 ਸਾਲ ਮੈਂ ਆਪਣੇ ਹਲਕੇ ਲਈ ਹੋਰ ਡਿਵੈਲਪਮੈਂਟ ਜਿਹੜੀ ਕਰ ਸਕਾਂ। ਮੇਰਾ ਬੰਨ੍ਹ ਦਾ ਏਰੀਆ ਬਹੁਤ ਵੱਡਾ ਵਾ ਤੇ ਭੁੱਲਰ ਸਾਹਿਬ ਜਿੱਤਣੇ ਮੈਨੂੰ ਮਤਲਬ ਮੈਨੂੰ ਪਤਾ ਨਹੀਂ ਹੋਰ ਕਿਸੇ ਹਲਕੇ ਲਈ ਕਿੰਨੇ ਜ਼ਰੂਰੀ, ਉਹ ਜਿੱਤਣੇ ਨਹੀਂ ਜਿੱਤਣੇ। ਮੇਰੇ ਲਈ ਮੈਂ ਇੱਦਾਂ ਵਾ ਵੀ ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਤੇ ਉੱਧਰੋਂ ਸਾਡਾ ਲਾਲਜੀਤ ਭੁੱਲਰ ਜਿੱਤਣਾ, ਇਹ ਬੜਾ ਜ਼ਰੂਰੀ ਆ ਕਿ ਮੇਰਾ ਬੰਨ੍ਹ ਬਾਝੇ, ਇਹ ਮਤਲਬ ਬੜਾ ਹੀ ਜ਼ਰੂਰੀ ਆ। ਜਦੋਂ ਮੈਂ ਜਾਂਦਾ ਨਾ, ਜਿਹਦੀ 2-4 ਕਿੱਲੇ ਪੈਲੀ ਹੁੰਦੀ ਬੰਦੇ ਦੀ, ਉਹ ਜਦੋਂ ਪਾਣੀ ਆ ਜਾਂਦਾ ਤੇ ਕਈਆਂ ਦੇ ਨਾ, ਸਾਡੀ ਜਿਹੜੀ ਥੋੜ੍ਹੇ ਬੰਦੇ ਆ ਨਾ, ਅਸੀਂ ਜੁਝਾਰੂ ਆ ਹਨਾ, ਪਰ ਕਈ ਵਾਰੀ ਫਿਰ ਵੀ ਭੁੱਬਾਂ ਮਾਰ ਕੇ ਰੋ ਪੈਂਦਾ ਬੰਦਾ, ਤੇ ਫਿਰ ਵੀ ਕਈਆਂ ਨੇ ਨਾ ਉੱਥੇ ਕੰਟਰੋਲ ਕੀਤਾ ਹੁੰਦਾ। ਤੇ ਮੈਂ ਵੇਖੂੰ ਜਦੋਂ ਉਹਦੀਆਂ ਅੱਖਾਂ 'ਚ ਗੌਰ ਨਾਲ ਵੇਖਾਂਗੇ ਨਾ, ਤੇ ਹਾਂ ਇੱਥੇ ਇੱਥੇ ਨਾ ਉਹਦੇ ਪਾਣੀ ਆਇਆ ਹੁੰਦਾ, ਤੇ ਪਰ ਉਹ ਬੰਦੇ ਜ਼ਿਆਦਾ ਖੜ੍ਹੇ ਹੁੰਦੇ ਆ, ਤੇ ਉਹ ਆਂਹਦਾ ਵੀ ਯਾਰ ਜੇ ਮੈਂ ਮਤਲਬ ਰੋਊਂਗਾ ਲੋਕਾਂ ਸਾਹਮਣੇ ਮੇਰਾ ਮਜ਼ਾਕ ਨਿਕਲੂ, ਕੀ ਤਾਂ ਖਰੇ ਕਿੰਨਾ ਕੁ ਬੰਦਾ ਤੰਗ ਹੋ ਜਾਂਦਾ ਜਿਹਦੇ, ਕਿਉਂਕਿ ਜਿਹਦੇ ਚਾਰ ਹੈਗੇ ਉਹ ਵੀ ਪਾਣੀ ਉਹਦੀ ਫਸਲ ਰੋੜ੍ਹ ਕੇ ਲੈ ਗਿਆ, ਕਿਸੇ ਨੇ ਧੀ ਦਾ ਵਿਆਹ ਰੱਖਿਆ ਹੁੰਦਾ, ਕਿਸੇ ਨੇ ਕੁਝ ਹੈ ਨਾ, ਮੁਸ਼ਕਲਾਂ ਬੜੀਆਂ ਹੁੰਦੀਆਂ। ਸੋ ਮੇਰਾ ਇਹ ਬੰਨ੍ਹ ਬੱਝ ਨਾ ਤਾਂ ਲੋਕ ਮੈਨੂੰ ਸਾਰੀ ਉਮਰ ਅਸੀਸਾਂ ਹੀ ਦੇਣਗੇ ਕਿ ਵਾਕਿਆ ਯਾਰ ਕੁਝ ਮਤਲਬ ਹੋ ਗਿਆ, ਤੇ ਉਹਨਾਂ ਦੀਆਂ ਅਸੀਸਾਂ ਅਸੀਸਾਂ ਹੀ ਆ, ਵੋਟਾਂ ਵਾਟਾਂ ਤੇ ਇਹ ਪੈਂਦੀਆਂ ਰਹਿਣੀਆਂ, ਕਦੇ ਜਿੱਤ ਗਏ ਕਦੇ ਹਾਰ ਗਏ ਤੇ ਕੰਮ ਚੱਲਦੇ ਰਹਿਣੇ, ਕਦੇ ਰੁਕੇ ਆ, ਪਰ ਜਿਹੜੀਆਂ ਅਸੀਸਾਂ ਲੈ ਕੇ ਜਾਂਦੇ ਨਾ ਉਹ ਸਾਰੀ ਉਮਰ ਤੁਹਾਨੂੰ ਜਿਹੜੀਆਂ ਅਗਲੇ ਜਨਮ ਤੱਕ ਵੀ ਲੱਗਦੀਆਂ ਵੀ ਠੀਕ ਹੈ ਯਾਰ।
ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਜੀ। ਸੋ ਇਹ ਸਨ ਮਨਜਿੰਦਰ ਸਿੰਘ ਲਾਲਪੁਰਾ, ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ, ਜਿਨ੍ਹਾਂ ਨੇ ਦੱਸਿਆ ਹੈ ਕਿ ਨਸ਼ਾ ਜਿਹੜਾ ਵਾ ਕਿ ਜ਼ੀਰੋ ਤੇ ਆ ਜੇ, ਬਹੁਤ ਮੁਸ਼ਕਲ ਹੋਏਗਾ। ਬੰਦੀ ਸਿੰਘਾਂ ਦੀ ਰਿਹਾਈ ਹੋਣੀ ਜ਼ਰੂਰੀ ਹੈ। ਉਸ ਦੇ ਨਾਲ ਨਾਲ ਜਿਹੜਾ ਕਿ ਦੱਸਿਆ ਸੀ ਇਹਨਾਂ ਵੱਲੋਂ ਕਿ ਇਨਸਾਫ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਦਾ ਉਹ ਵੀ ਮਿਲੇਗਾ। ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਗੱਲ ਉਹਨਾਂ ਨੇ ਹੁਣ ਦੱਸੀ ਹੈ ਕਿ ਜਿਹੜਾ ਕਿ 92ਵਾਂ ਅਗਰ ਐਮਪੀ ਸਾਡਾ ਬਣ ਜਾਂਦਾ ਵਾ ਤੇ ਹਜ਼ਾਰਾਂ ਕਿਸਾਨ ਜਿਹੜੇ ਨੇ ਉਹਦੇ ਵਿੱਚ ਬਿਲਕੁਲ ਖੁਸ਼ ਹੋਣਗੇ, ਦੁਆਵਾਂ ਦੇਣਗੇ। ਗਾਂਹ ਇਲੈਕਸ਼ਨ ਜਿੱਤਣ ਨਾ ਜਿੱਤਣ, ਉਹ ਸੀਸਾਂ ਬਹੁਤ ਜ਼ਰੂਰੀ ਹੈ। ਔਰ ਉਸ ਦੇ ਨਾਲ ਇਹ ਵੀ ਦੱਸਿਆ ਹੈ ਕਿ ਜਦੋਂ ਵੀ ਕੋਈ ਉਮੀਦਵਾਰ ਆਪਣੀ ਕੰਪੇਨ ਕਰ ਰਿਹਾ ਹੈ ਤੇ ਆਪਣੇ ਸ਼ਬਦਾਂ ਤੇ ਬਿਲਕੁਲ ਖਿਆਲ ਰੱਖੇ, ਕਿਉਂਕਿ ਵੋਟਰ ਹੀ ਨੇ ਜਿਨ੍ਹਾਂ ਨੇ ਜਾ ਕੇ ਵੋਟ ਪਾਉਣੀ ਹੈ। ਜੇ ਆਪਾਂ ਉਹਨਾਂ ਦੇ ਨਾਲ ਹੀ ਪਿਆਰ ਖਰਾਬ ਕਰ ਲਿਆ ਤਾਂ ਫਿਰ ਇਹ ਹੁੰਦਾ ਹੈ ਕਿ ਵਾਕਈ ਹੀ ਜਦੋਂ ਲੀਡ ਘਟਦੀ ਹੈ ਤਾਂ ਸਾਫ਼ ਪਤਾ ਲੱਗਦਾ ਹੈ ਕਿ ਵੋਟਰ ਨਾਰਾਜ਼ ਸੀ, ਤਾਂ ਇਹ ਵਜ੍ਹਾ ਜਿਹੜੀ ਆ ਉਹ ਬਣ ਚੁੱਕੀ ਹੈ। ਤਾਂ Pro Channel 2 TV ਤੁਸੀਂ ਦੇਖੋ ਔਰ ਆਪਣਾ ਕਮੈਂਟ ਜ਼ਰੂਰ ਦੱਸਣਾ, ਤਾਂ ਕਿ ਤੁਹਾਡੇ ਸੁਝਾਅ ਵੀ ਸਾਡੇ ਲਈ ਬਹੁਤ ਜ਼ਰੂਰੀ ਨੇ। ਵਿਜੇ ਕੁਮਾਰ, Pro Channel 2 TV, Tarn Taran.